Hello viewers, welcome to my next video. ਅੱਜ ਦੀ ਇਨਫੋਰਮੇਟਿਵ ਵੀਡੀਓ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੁਆਰਾ ਜਾਰੀ ਕੀਤੇ ਗਏ ਪੱਤਰ ਦੇ ਬਾਰੇ ਵਿੱਚ, ਜੋ ਕਿ ਸਮੈਸਟਰ ਸੈਕਿੰਡ NP 2020 ਦੇ ਅਧੀਨ ਜਿਹੜੇ ਬੱਚੇ ਸਮੈਸਟਰ ਸੈਕਿੰਡ ਦੇ ਵਿੱਚ ਹਨ, ਉਹਨਾਂ ਦੇ ਲਈ ਹੈ। ਬਹੁਤ ਹੀ ਜ਼ਰੂਰੀ ਵੀਡੀਓ ਹੈ, ਧਿਆਨ ਨਾਲ ਸੁਣਨੀ ਹੈ ਬੱਚੇ। ਕੰਟਰੋਲਰ ਦਫ਼ਤਰ ਵੱਲੋਂ ਜਾਰੀ ਕੀਤੇ ਪੱਤਰਾਂ ਦੀ ਲਗਾਤਾਰਤਾ ਦੇ ਵਿੱਚ IDC ਤੇ MDC, ਮਤਲਬ interdisciplinary course IDC, multidisciplinary course MDC ਤੇ SEC, SEC ਮਤਲਬ ਸਕਿੱਲ ਐਨਹਾਂਸਮੈਂਟ ਕੋਰਸ, ਇਹਨਾਂ ਦੇ ਜੋ ਪੇਪਰ ਪਹਿਲਾਂ ਜੋ ਹੈ ਸਿਲੇਬਸ ਦੇ ਵਿੱਚ 35 ਨੰਬਰ ਦੇ ਲਿਖ ਕੇ ਆਏ ਸੀ, ਉਹਨਾਂ ਦੀ ਜੋ ਕ੍ਰੈਡਿਟ ਹੈ ਉਹਨਾਂ ਨੂੰ 3 ਕ੍ਰੈਡਿਟ ਦਾ ਕਰ ਦਿੱਤਾ ਗਿਆ। ਪਹਿਲਾਂ ਇਹ 2 ਕ੍ਰੈਡਿਟ ਦੇ ਸੀ, ਮਤਲਬ 50 ਨੰਬਰ ਦਾ ਟੋਟਲ ਪੇਪਰ ਸੀ, ਹੁਣ ਇਹਨਾਂ ਨੂੰ 3 ਕ੍ਰੈਡਿਟ ਦਾ ਕਰ ਦਿੱਤਾ ਗਿਆ ਤੇ ਪੇਪਰ ਦਾ ਟਾਈਮ ਪਹਿਲਾਂ 1.5 ਘੰਟਾ ਸੀ, ਹੁਣ 3 ਘੰਟੇ ਕਰ ਦਿੱਤਾ ਗਿਆ। ਬੱਚੇ ਇਸ ਲੈਟਰ ਨੂੰ ਦੇਖ ਕੇ ਬਹੁਤ ਘਬਰਾ ਰਹੇ ਹੈ। ਬੇਟਾ, ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ। ਇਹ 3 ਕ੍ਰੈਡਿਟ ਦਾ ਪੇਪਰ 100 ਨੰਬਰ ਦਾ ਹੋਵੇਗਾ। ਪਹਿਲਾਂ ਇਹ 50 ਨੰਬਰ ਦਾ ਸੀ ਟੋਟਲ, ਹੁਣ 100 ਨੰਬਰ ਦਾ ਹੋਵੇਗਾ। ਇਸ ਦੀ ਇੰਟਰਨਲ ਤੇ ਐਕਸਟਰਨਲ ਅੰਕਾਂ ਦੀ ਵੰਡ, ਮਤਲਬ ਇੰਟਰਨਲ ਮੀਨਸ ਅਸੈਸਮੈਂਟ ਜਿਹੜੀ ਤੁਹਾਡੀ ਲੱਗਣੀ ਹੈ, ਉਹ 30 ਨੰਬਰਾਂ 'ਚੋਂ ਲੱਗੇਗੀ, ਠੀਕ ਹੈ? ਅਸੈਸਮੈਂਟ 30 ਨੰਬਰਾਂ 'ਚੋਂ ਲੱਗੇਗੀ ਤੇ ਜੋ ਥਿਊਰੀ ਪੇਪਰ ਤੁਹਾਨੂੰ ਆਉਣਾ ਹੈ, ਉਹ ਕਿੰਨੇ ਦਾ ਹੋਏਗਾ ਬੱਚੇ? ਉਹ 70 ਨੰਬਰਾਂ ਦਾ ਹੋਏਗਾ। ਹੁਣ ਬੱਚੇ ਘਬਰਾ ਰਹੇ ਆ ਕਿ ਅਸੀਂ ਤਿਆਰੀ ਕੀਤੀ ਹੋਈ ਹੈ 35 ਨੰਬਰ ਦੇ ਅਕੋਰਡਿੰਗ ਤੇ ਅਸੀਂ 70 ਨੰਬਰ ਦੇ ਅਕੋਰਡਿੰਗ ਤਿਆਰੀ ਕਿਵੇਂ ਕਰੀਏ? ਬੇਟਾ, ਕਿਉਂ ਘਬਰਾ ਰਹੇ ਹੋ? ਦੇਖੋ, ਸਿਰਫ IDC, interdisciplinary, MDC, multidisciplinary ਤੇ SEC change ਹੋਏ ਹੈ ਤੇ ਇੱਥੇ ਵੀ ਘਬਰਾ ਰਹੇ ਕਿ AEC change ਤਾਂ ਨਹੀਂ ਹੋਇਆ? ਨੋ, AEC ਦੇ ਵਿੱਚ ਕੋਈ ਵੀ ਬਦਲਾਵ ਨਹੀਂ ਹੈ। ਉਵੇਂ ਹੀ ਤਿਆਰੀ ਕਰੋ ਜਿਵੇਂ ਤੁਸੀਂ ਪਹਿਲਾਂ ਕਰ ਰਹੇ ਹੋ। In the case of IDC, MDC, SEC, ਇਹਨਾਂ ਦੀ ਵੀ ਤਿਆਰੀ ਉਵੇਂ ਹੀ ਕਰੋ ਕਿਉਂਕਿ ਸਿਲੇਬਸ ਬਿਲਕੁਲ ਸੇਮ ਹੈ। ਸਗੋਂ ਤੁਹਾਡੇ ਲਈ ਇੱਕ ਪਲੱਸ ਪੁਆਇੰਟ ਹੋ ਗਿਆ ਕਿ ਸਿਲੇਬਸ ਘੱਟ ਹੈ, ਸਿਲੇਬਸ ਤੁਹਾਡੇ ਕੋਲ ਘੱਟ ਹੈ, ਮਾਰਕਸ ਤੁਹਾਨੂੰ ਜ਼ਿਆਦਾ ਮਿਲ ਰਹੇ ਹੈ। ਤਾਂ ਲੌਂਗ ਆਨਸਰ ਪਹਿਲਾਂ ਹੀ ਤੁਹਾਨੂੰ ਸਿਲੇਬਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਉਹਨਾਂ ਦੀ ਲੈਂਥ ਕਿੰਨੀ ਲਿਖਣੀ ਹੈ, ਕਿਸ ਤਰੀਕੇ ਨਾਲ ਤੁਸੀਂ ਅਟੈਂਪਟ ਕਰਨੇ ਹੈ। ਸ਼ੋਰਟ ਨੋਟ ਜਿਹੜੇ ਤੁਸੀਂ ਇੱਕ ਨੰਬਰ ਦੇ ਸੀਗੇ, ਉਹ ਡਬਲ ਕਰਕੇ ਆ ਜਾਣਗੇ, ਠੀਕ ਹੈ? ਡਬਲ ਮਾਰਕਸ 'ਤੇ ਆ ਜਾਣਗੇ ਤੇ ਤੁਸੀਂ ਉਹਨਾਂ ਦੀ ਲੈਂਥ ਥੋੜ੍ਹੀ ਇਨਕਰੀਜ਼ ਕਰ ਸਕਦੇ ਹੋ, ਠੀਕ ਹੈ? ਜਿਵੇਂ ਤੁਸੀਂ ਇੱਕ ਨੰਬਰ ਦਾ ਟੂ the point answer ਦੇਣਾ ਦੋ ਤਿੰਨ ਲਾਈਨਾਂ ਦੇ ਵਿੱਚ, ਉਵੇਂ ਦੋ ਨੰਬਰ ਦੇ ਲਈ ਤੁਸੀਂ ਜ਼ਿਆਦਾ ਨੰਬਰ, ਜ਼ਿਆਦਾ ਲਾਈਨਸ ਦੇ ਵਿੱਚ ਆਨਸਰ ਲਿਖ ਦਿਓ, ਉਹਨੂੰ ਪ੍ਰੋਪਰ ਆਨਸਰ ਦਿਓ ਉਹਦਾ, ਠੀਕ ਹੈ? ਲੌਂਗ ਆਨਸਰ ਦੀ ਪ੍ਰੋਪਰ ਇੰਟਰੋਡਕਸ਼ਨ ਬਣਾ ਕੇ, ਪ੍ਰੋਪਰ ਡਿਟੇਲ ਦੇ ਕੇ, ਪ੍ਰੋਪਰ ਉਹਦਾ ਕੰਕਲੂਸ਼ਨ ਲਿਖ ਕੇ, ਪ੍ਰੋਪਰ ਆਨਸਰ ਦੇ ਕੇ ਆਓ, ਕਿਉਂਕਿ ਹੁਣ ਤੁਸੀਂ ਜ਼ਿਆਦਾ ਨੰਬਰ ਗ੍ਰੈਬ ਕਰ ਸਕਦੇ ਹੋ, 70 ਨੰਬਰ ਗ੍ਰੈਬ ਕਰ ਸਕਦੇ ਹੋ ਬਿਲਕੁਲ, ਠੀਕ ਹੈ? ਥੋੜ੍ਹੇ ਸਿਲੇਬਸ 'ਚੋਂ ਜ਼ਿਆਦਾ ਨੰਬਰ ਲੈਣੇ ਹੈ, ਠੀਕ ਹੈ? ਫਿਰ ਪਹਿਲਾਂ ਜਿਹੜਾ ਕੰਮ ਤੁਸੀਂ ਸਿਰਫ ਜਿਹੜੇ ਕੁਐਸਚਨ 1.5 ਘੰਟੇ 'ਚ ਲਿਖਣੇ ਸੀ, ਹੁਣ ਤੁਹਾਨੂੰ 3 ਘੰਟੇ ਮਿਲ ਰਹੇ ਹੈ। ਦੇਖੋ ਕਿੰਨੀ ਪੋਜ਼ੀਟਿਵ ਗੱਲ ਹੈ ਤੁਹਾਡੇ ਲਈ। ਇਸ ਲੈਟਰ ਨੂੰ ਪੋਜ਼ੀਟਿਵਲੀ ਲਓ ਕਿ you can get very good marks ਬਾਈ ਡੂਇੰਗ ਲੈਸ ਲੇਬਰ, ਠੀਕ ਹੈ? ਘੱਟ ਮਿਹਨਤ ਕਰਕੇ ਜ਼ਿਆਦਾ ਨੰਬਰ ਲੈ ਸਕਦੇ ਹੋ। ਇਸ ਲਈ ਹੁਣ ਇਹਨਾਂ ਪੇਪਰਾਂ ਨੂੰ ਹੋਲ ਹਾਰਟਡਲੀ ਬਹੁਤ ਵਧੀਆ ਤਰੀਕੇ ਨਾਲ ਪੜ੍ਹੋ, ਬਹੁਤ ਵਧੀਆ ਤਰੀਕੇ ਨਾਲ ਆਪਣੇ ਆਨਸਰ ਅਟੈਂਪਟ ਕਰਕੇ ਆਓ, ਕਿਤੇ ਵੀ ਕੋਈ ਕਮੀ ਨਹੀਂ ਛੱਡਣੀ। ਉਮੀਦ ਕਰਦੀ ਹਾਂ ਇਹ ਵੀਡੀਓ ਤੁਹਾਡੀ ਹੈਲਪ ਕਰੇਗੀ ਜੋ ਹੈ ਅੱਗੇ ਹੋਰ ਵਧੀਆ ਤਿਆਰੀ ਕਰਨ ਦੇ ਵਿੱਚ। ਹੁਣ ਇਸ ਤੋਂ ਬਾਅਦ ਮੈਂ ਡੇਟ ਸ਼ੀਟ ਦੇ ਅਕੋਰਡਿੰਗ ਤੁਹਾਨੂੰ ਦੱਸਦੀ ਹਾਂ ਕਿ ਕਿਸ ਤਰੀਕੇ ਨਾਲ ਕਿਹੜਾ ਪੇਪਰ ਹੁਣ ਕਿੰਨੇ ਟਾਈਮ ਦਾ ਹੋਏਗਾ। ਹਾਂਜੀ, ਇਹ ਤੁਹਾਡੀ ਡੇਟ ਸ਼ੀਟ ਹੈ ਜੋ ਕਿ ਪਹਿਲਾਂ ਹੀ ਮੈਂ ਇਸੇ ਚੈਨਲ ਤੇ ਪਾਈ ਹੋਈ ਹੈ। ਦੇਖੋ ਬੇਟਾ, 26 ਤਰੀਕ ਨੂੰ, ਮੀਨਸ 26/4/2024 ਨੂੰ ਤੁਹਾਡਾ ਐਬਿਲਿਟੀ ਐਨਹਾਂਸਮੈਂਟ ਕੋਰਸ ਦਾ ਪੇਪਰ ਹੈ। ਸੇਮ ਹੀ ਸ਼ਡਿਊਲ ਹੈ, 1.5 ਘੰਟੇ ਦਾ ਪੇਪਰ ਹੈ, 35 ਨੰਬਰ ਦਾ ਪੇਪਰ ਆਏਗਾ, ਠੀਕ ਹੈ? ਫਿਰ ਉਸ ਤੋਂ ਬਾਅਦ IDC ਤੇ MDC ਦਾ ਪੇਪਰ 28 ਤਰੀਕ ਨੂੰ ਹੈ। ਇਹ ਤੁਹਾਡਾ ਪੇਪਰ 3 ਘੰਟੇ ਦਾ ਹੋਏਗਾ ਤੇ 70 ਨੰਬਰ ਦਾ ਹੋਏਗਾ, ਠੀਕ ਹੈ? ਕੋਈ ਬਿਲਕੁਲ ਘਬਰਾਉਣ ਵਾਲੀ ਗੱਲ ਨਹੀਂ ਹੈ। 30/4 ਨੂੰ ਤੁਹਾਡਾ ਵੈਲਿਊ ਐਡਿਡ ਕੋਰਸ ਹੈ, VAC, ਇਹਦੇ ਵਿੱਚ ਵੀ ਕੋਈ ਚੇਂਜ ਨਹੀਂ ਹੈ, ਨੋ ਚੇਂਜ। ਤੇ ਇਹ ਵੀ ਤੁਹਾਡਾ ਕਿੰਨੇ ਦਾ ਆਏਗਾ? 35 ਨੰਬਰ ਦਾ ਤੇ ਡਰੱਗ ਅਬਿਊਜ਼ ਦਾ ਪੇਪਰ ਹੋਏਗਾ, ਠੀਕ ਹੈ? ਡਰੱਗ ਅਬਿਊਜ਼ ਦਾ ਪੇਪਰ ਹੋਏਗਾ, ਵੈਲਿਊ ਐਡਿਡ ਕੋਰਸ। ਬਹੁਤ ਧਿਆਨ ਨਾਲ ਤਿਆਰੀ ਕਰਨੀ ਹੈ। ਇਸ ਦੀਆਂ ਸਾਰੀਆਂ ਹੀ ਵੀਡੀਓਜ਼ ਮੈਂ ਅਪਲੋਡ ਕਰ ਚੁੱਕੀ ਹਾਂ, ਕਾਫੀ ਹੱਦ ਤੱਕ ਅਪਲੋਡ ਕਰ ਚੁੱਕੀ ਹਾਂ ਤੇ ਕਰ ਵੀ ਰਹੀ ਹਾਂ ਅਗਲੀਆਂ। ਨੈਕਸਟ ਹੈ ਬੱਚੇ, 2/5 ਨੂੰ ਤੁਹਾਡਾ SEC ਦਾ ਪੇਪਰ ਹੈ। ਇਹਦੇ ਵਿੱਚ ਚੇਂਜ ਹੈ, 3 ਆਵਰਸ ਦਾ ਪੇਪਰ ਹੋਏਗਾ ਤੇ 70 ਨੰਬਰ ਦਾ ਹੋਏਗਾ, ਠੀਕ ਹੈ? ਤਾਂ ਇਸ ਲਈ ਹੁਣ 70 ਮਾਰਕਸ ਦਾ ਹੋਏਗਾ, ਸੌਰੀ। ਤਾਂ ਹੁਣ ਧਿਆਨ ਨਾਲ ਆਪਣੀ ਤਿਆਰੀ ਕਰ ਲਓ, ਬਿਲਕੁਲ ਘਬਰਾਓ ਨਾ। ਸਿਲੇਬਸ ਸੇਮ ਹੈ, ਟਾਈਮ ਲਿਮਿਟ ਵੱਧ ਗਈ ਹੈ, ਮਾਰਕਸ ਵੱਧ ਗਏ ਹੈ। ਬਹੁਤ ਸੋਹਣੀ ਸੋਹਣੀ ਤਿਆਰੀ ਕਰੋ, ਲਿਖ ਕੇ ਦੇਖੋ ਆਨਸਰਸ ਨੂੰ, ਅੱਛਾ ਅਟੈਂਪਟ ਕਰਕੇ ਆਓ। ਉਮੀਦ ਕਰਦੀ ਹਾਂ ਇਹ ਵੀਡੀਓ ਤੁਹਾਡੇ ਕੁਝ ਡਾਊਟਸ ਨੂੰ ਕਲੀਅਰ ਕਰੇਗੀ। Thank you, God bless you, prepare well for the exam, all the best from my side. ਪਰਮਾਤਮਾ ਕਰੇ ਬਹੁਤ ਅੱਛੇ ਨੰਬਰ ਲੈ ਕੇ ਅੱਗੇ ਵਧੋ। Thank you.